ਕਿੱਦਾਂ ਲੱਗੀ ਤੁਹਾਨੂੰ?
ਦੇਖੋ, ਮੈਂ ਕਦੇ ਵੀ ਜਿਹੜੀ ਬੇ ਮਤਲਬ ਜਿਹਦੀ ਕੋਈ ਸਿਆਸਤ ਨਹੀਂ ਕਦੇ ਐ ਕੀਤੀ ਵੀ ਆਪੋਜੀਸ਼ਨ ਨੂੰ ਕੋਈ ਵੈਸੇ ਹੀ ਤੰਜ ਕੋਈ ਕਸਣ ਵਾਲੀ ਗੱਲ। ਇਹ ਜਿਹੜਾ ਇਸ ਵੇਲੇ ਸਕੂਲ ਦੇ ਆਪਾਂ ਮੂਹਰੇ ਖੜੇ ਆ, ਮੇਰੇ ਨਾਲ ਖੜੇ ਆ ਸੈਂਟਰਲ ਹਲਕੇ ਦੇ ਸਾਡੇ ਬੀਜੇਪੀ ਦੇ ਦੇਬੀ ਜੀ ਇੰਚਾਰਜ ਤੇ ਸਾਡੇ ਬੀਜੇਪੀ ਦੇ ਖਜ਼ਾਨਚੀ ਤੇ ਸਾਡੀ ਬੀਜੇਪੀ ਜੀ ਸਾਰੀ ਲੀਡਰਸ਼ਿਪ, ਜਿਹੜੇ ਸੀਨੀਅਰ ਬੰਦੇ ਆ, ਅਸੀਂ ਖੜੇ ਆ। ਆ ਤੁਹਾਨੂੰ ਨੀਟੂ ਯਾਦ ਆ ਜਦੋਂ ਇੱਥੇ ਗੋਲਾ ਫੈਕਟਰੀ ਦੇ ਅੱਗ ਲੱਗੀ ਸੀ? ਤੇ ਇਹ ਜਿਹੜਾ ਕਦਵਈ ਨਗਰ ਸਾਰਾ ਕਿਤੇ ਵੀ ਸਾਰਾ ਸੈਂਟਰਲ ਹਲਕਾ ਹੈ ਜਿਹੜਾ, ਉੱਥੇ ਕੋਈ ਸਕੂਲ ਲਈ ਜਗ੍ਹਾ ਨਹੀਂ ਸੀ। ਤੇ ਬਹੁਤ ਮਿਹਨਤ ਕਰਕੇ ਅੱਜ ਤੋਂ ਚਾਰ ਸਾਲ ਪਹਿਲਾਂ ਇਹ ਜਗ੍ਹਾ ਜਿਹੜੀ ਇੱਕ ਰੁਪਏ ਨੂੰ ਇੱਕ ਰੁਪਏ ਨੂੰ ਸਕੂਲ ਐਜੂਕੇਸ਼ਨ ਨੂੰ, ਜਿਹੜਾ ਐਜੂਕੇਸ਼ਨ ਮਹਿਕਮਾ, ਉਹਨੂੰ ਇਹ ਟਰਾਂਸਫਰ ਕੀਤੀ ਗਈ। ਤੇ ਟਰਾਂਸਫਰ ਕਰਨ ਤੋਂ ਬਾਅਦ ਅੱਠ ਕਰੋੜ ਸਾਢੇ ਅੱਠ ਕਰੋੜ ਰੁਪਈਆ ਇਹਦਾ ਲਿਆ ਗਿਆ ਵੀ ਇਸ ਯਾਰ ਬੱਚੇ ਸਾਡੇ ਜਾਣਗੇ ਕਿੱਥੇ? ਸੈਂਟਰਲ ਹਲਕਾ ਸਭ ਤੋਂ ਜਿਹੜਾ ਧੁਰਾ ਏ ਲੁਧਿਆਣੇ ਦਾ, ਇਹ ਬੱਚੇ ਪੜ੍ਹਨ ਜਾਣਗੇ ਕਿੱਥੋਂ? ਤੇ ਏਡੀ ਬੜੀ ਇਮਾਰਤ, ਜ਼ਮੀਨ ਇੱਕ ਰੁਪਏ 'ਚ ਤੇ ਬਾਕੀ ਆ ਅੱਠ ਸਾਢੇ ਅੱਠ ਕਰੋੜ ਰੁਪਏ ਤੇ ਉੱਤੇ ਲਾਇਆ। ਮੈਂ ਹਰ ਸਾਲ ਆਉਣਾ, ਸਾਡੀ ਟੀਮ ਸਾਰੇ ਹਰ ਸਾਲ ਆਉਂਦੀ ਆ ਵੀ ਭਾਈ ਦੋ ਹੀ ਦੋ ਹੀ ਗੱਲਾਂ ਕਹਿੰਦੇ ਆ ਨਾ ਆਮ ਆਦਮੀ ਪਾਰਟੀ ਦੀ ਸਰਕਾਰ, ਵਿੱਦਿਆ, ਪੜ੍ਹਾਈ ਤੇ ਇੱਕ ਆ ਜਿਹੜੇ ਕੀ ਖੋਲੇ ਹੋਏ ਆ ਇਹਨਾਂ ਨੇ ਉਹ ਡੱਬੇ ਜੇ, ਮਹੱਲਾ ਕਲੀਨਿਕ ਕੀ ਕਹਿੰਦੇ ਆ ਉਹਨੂੰ। ਤੇ ਉਹਦੀ ਹਾਲਾਤ ਤੁਸੀਂ ਦੇਖ ਲਓ। ਇਹ ਸੈਂਟਰਲ ਹਲਕੇ 'ਚ ਦੋ ਸਕੂਲ ਨੇ, ਇੱਕ 'ਚ ਤੁਸੀਂ ਦੂਜੀ ਜਗ੍ਹਾ ਕੀ ਨਾਂ ਉਹਦਾ, ਮਿਲਰਗੰਜ ਵਾਲਾ, ਉਹਦੇ ਉਹਦਾ ਵੀ ਇਹੀ ਹਾਲਾਤ ਆ। ਇਸੇ ਤਰੀਕੇ ਨਾਲ ਚਾਰ ਚਾਰ ਸਾਲ ਹੋ ਗਏ ਇੱਥੇ ਮਿਸਤਰੀ ਲੱਗਿਆਂ ਨੂੰ, ਪਤਾ ਨਹੀਂ ਕਿੰਨਾ ਕਿ ਇਹਦੇ ਟੈਂਡਰ ਦੁਬਾਰਾ ਦੁਬਾਰਾ ਕਰਕੇ ਕਿੰਨੀਆਂ ਕਿ ਇਹਦੀਆਂ ਕਿੰਨੀ ਵਾਰ ਇਹ 'ਚ ਤਾਰਾਂ ਪਾ ਲੀਆਂ, ਕਿੰਨੀ ਵਾਰ ਇਹਨਾਂ ਦੀਆਂ ਆਹ ਟਾਈਲਾਂ ਪੱਟ ਕੇ ਦੁਬਾਰਾ ਲਾਤੀਆਂ, ਕਿੰਨੀ ਵਾਰ ਇਹਨਾਂ ਦੇ ਪੱਖੇ ਲੱਗ ਕੇ ਪੱਖੇ ਲਹਿ ਗਏ, ਲਾਈਟਾਂ ਲੱਗ ਕੇ ਲਾਈਟਾਂ ਲਹਿ ਗਈਆਂ। ਕੌਣ ਇਹ ਕਰ ਰਿਹਾ? ਤੇ ਮੈਂ ਅੱਜ ਬੀਜੇਪੀ ਵਾਲਿਆਂ ਨੂੰ ਬੇਨਤੀ ਕੀਤੀ ਆ, ਸਾਡੀ ਲੀਡਰਸ਼ਿਪ ਨੂੰ, ਵੀ ਉਰੇ ਰੋਜ਼ ਨਵੇਂ ਸਾਲ ਤੋਂ ਬਾਅਦ ਰੋਜ਼ ਪੰਜ ਬੰਦੇ, ਚਾਹੇ ਉਹ ਨੌਜਵਾਨ ਹੋਣ, ਚਾਹੇ ਉਹ ਸਾਡੀਆਂ ਮਾਵਾਂ ਭੈਣਾਂ ਹੋਣ ਜਿਨ੍ਹਾਂ ਦੇ ਬੱਚਿਆਂ ਨੇ ਪੜ੍ਹਨਾ, ਚਾਹੇ ਸਾਡੇ ਬੀਜੇਪੀ ਦੇ ਮੰਡਲ ਪ੍ਰਧਾਨ ਤੱਕ, ਇਹ ਆਪਣੇ ਆਪ ਦੇਖਣਗੇ, ਰੋਜ਼ ਪੰਜ ਬੰਦੇ ਉਰੇ ਆ ਕੇ ਉਰੇ ਆ ਕੇ ਇਹਨਾਂ ਨੂੰ ਯਾਦ ਕਰਾਉਣ, ਰੋਜ਼ ਮੀਡੀਆ 'ਚ ਇਹ ਫੋਟੋਆਂ ਪਾਉਣ, ਰੋਜ਼ ਇਹ ਚੀਜ਼ ਇਹਨਾਂ ਦੇ ਸਰਕਾਰ ਵਾਲਿਆਂ ਨੂੰ ਰੋਜ਼ ਇਹਨਾਂ ਦੇ ਸੁੱਤੇ ਉੱਠਣ ਤੋਂ ਬਾਅਦ ਜਦ ਹੀ ਇਹਨਾਂ ਨੂੰ ਯਾਦ ਆਵੇ, ਇਹ ਪੰਜ ਬੰਦੇ ਉਰੇ ਆ ਕੇ ਇਹ ਡਿਊਟੀ ਬੀਜੇਪੀ ਨਿਭਾਏਗੀ। ਕਿਉਂਕਿ ਕਿੰਨਾ ਚਿਰ ਕਿੰਨਾ ਚਿਰ ਉਡੀਕੀ ਜਾਈਏ? ਅੱਜ ਦਸੰਬਰ ਖਤਮ ਹੋਣ ਲੱਗਿਆ ਏ, ਅਗਲੇ ਦਸੰਬਰ 'ਚ ਇਲੈਕਸ਼ਨ ਦਾ ਕੋਡ ਲੱਗ ਜਾਣਾ ਤੇ ਅੱਜ ਮਹੀਨੇ ਕੁੱਲ ਆਮ ਆਦਮੀ ਸਰਕਾਰ ਦੇ ਮਹੀਨੇ ਰਹਿ ਗਏ ਗਿਆਰਾਂ, ਗਿਆਰਾਂ ਮਹੀਨੇ ਰਹਿ ਗਏ ਇਲੈਕਸ਼ਨ ਕੋਡ ਲੱਗਣ ਨੂੰ। ਉਦੋਂ ਪਹਿਲਾਂ ਵੀ ਛੇ ਮਹੀਨੇ ਕੰਮ ਰੁਕ ਜਾਂਦੇ ਆ। ਤੇ ਅੱਜ ਤੁਸੀਂ ਹਾਲਾਤ ਦੇਖ ਲਓ। ਮੈਂ ਜਦੋਂ ਅਸੀਂ ਪਿਛਲੀ ਵਾਰ ਆਏ, ਪਿਛਲੇ ਪਿਛਲੀ ਵਾਰ ਇੱਥੇ ਧੱਕੇ ਨਾਲ, ਜੇ ਅੱਜ ਵੀ ਪਹਿਲਾਂ ਪਤਾ ਲੱਗ ਜਾਂਦਾ ਤਾਂ ਐਂ ਕਰਦੇ। ਉੱਥੇ ਇੱਥੇ ਦਰਖਤ ਸੀ, ਅੱਜ ਤਾਂ ਉਹ ਵੀ ਹੈ ਨਹੀਂ, ਉਹਨੂੰ ਵੀ ਪਤਾ ਨਹੀਂ ਵੱਢ ਵੁੱਢ ਦਿੱਤਾ ਹੋਣਾ, ਵੇਚ ਗਏ ਹੋਣੇ ਆ। ਤੇ ਉਹਦੇ ਆਲੇ ਦੁਆਲੇ ਚਾਰ ਟੀਚਰ ਧੱਕੇ ਨਾਲ ਵਿਚਾਰੇ ਕਿਸੇ ਹੋਰ ਸਕੂਲ ਤੇ ਬਿਠਾ ਕੇ ਉਰੇ ਐਡਮਿਸ਼ਨਾਂ ਕਰਨ ਲੱਗ ਗਏ, ਉਹ ਜਾਅਲੀ ਐਡਮਿਸ਼ਨਾਂ ਕਰਤੀਆਂ। ਮੇਰਾ ਕਹਿਣ ਦਾ ਮਤਲਬ ਇਹ ਆ, ਇਹ 'ਚ ਕੋਈ ਸਿਆਸਤ ਨਹੀਂ। ਮੈਂ ਤਾਂ ਇੱਕ ਸਾਲ ਬਾਅਦ ਦੁਬਾਰਾ, ਇਹ ਨਹੀਂ ਵੀ ਰੋਜ਼ ਆ ਕੇ ਉਰੇ ਕਰੀਦਾ, ਇੱਕ ਸਾਲ ਬਾਅਦ ਜਦੋਂ ਦੇਖੀਦਾ ਆ ਕੇ ਯਾਰ ਫਿਰ ਉਹੀ ਹਾਲ। ਅੱਜ ਬਿਲਡਿੰਗ ਦੁਬਾਰਾ ਟੁੱਟ ਗਈ, ਢਹਿ ਗਈ, ਇਹਦਾ ਹਾਲਾਤ ਦੇਖੋ ਦੁਬਾਰਾ ਵੀ ਇਹਦੇ ਵਿੱਚ ਜਦੋਂ ਕੱਲ੍ਹ ਨੂੰ, ਕਿਉਂਕਿ ਇੱਥੇ ਜਦੋਂ ਇਹ ਦਰਵਾਜ਼ੇ ਖੁੱਲ੍ਹੇ ਪਏ ਆ, ਕੋਈ ਇਹਦੀ ਮੁਰੰਮਤ ਨਹੀਂ ਹੋਈ। ਹੁਣ ਤੁਸੀਂ ਇਹ ਅੰਦਾਜ਼ਾ ਲਾਓ ਵੀ ਇਹ 'ਤੇ ਕਿੰਨਾ ਪੈਸਾ ਹੋਰ ਲੱਗੂਗਾ ਜਦੋਂ ਇਹਨੂੰ ਫਿਰ। ਮੈਂ ਡਿਪਟੀ ਕਲੈਕਟਰ ਜਿਹੜੇ ਡੀਸੀ ਨੇ ਉਹਨਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਸਾਡੇ ਐਜੂਕੇਸ਼ਨ ਮਿਨਿਸਟਰ ਨੇ, ਮੈਂ ਪਿਛਲੀ ਵਾਰ ਵੀ ਉਹਨਾਂ ਨੂੰ ਕੀਤੀ ਸੀ ਵੀ ਬੈਂਸ ਸਾਹਿਬ ਉਰੇ ਆਓ। ਮੈਂ ਜਿਹੜੇ ਸੈਕਟਰੀ ਨੇ ਉਹਨਾਂ ਨੂੰ ਕਹਿਣਾ ਵੀ ਕਾਰਨ ਕੀ ਹੈ ਇਹਦਾ, ਲੱਭੋ ਤਾਂ ਸਹੀ ਵੀ ਕਾਰਨ ਕੀ ਹੈ, ਇਹ ਐ ਕਿਉਂ ਪਿਆ ਸਕੂਲ। ਇਹਦੇ ਵਿੱਚ ਤੁਹਾਡੇ ਕੋਲ ਟੀਚਰ ਨਹੀਂ ਗੇ, ਤੁਹਾਡੇ ਕੋਲ ਸਟਾਫ ਨਹੀਂ ਗਾ, ਤੁਹਾਡੇ ਕੋਲ ਲੈਬ ਦੇ ਲਈ ਜਿਹੜੇ ਉਹ ਸਹੂਲਤ ਨਹੀਂ ਗੀ, ਤੁਹਾਡੇ ਕੋਲ ਪ੍ਰਿੰਸੀਪਲ ਨਹੀਂ ਗੇ, ਕੀ ਨੇ ਦੱਸੋ ਤਾਂ ਸਹੀ ਕਿਉਂ ਇਹ ਗੱਲ ਦੋਨੋਂ ਸਕੂਲਾਂ ਦੀ ਇਹ ਹੋ ਰਹੀ ਹੈ। ਉਦੋਂ ਬਾਅਦ ਮੈਂ ਦੂਜੀ ਗੱਲ ਕਰਨਾ ਚਾਹੁੰਦਾ, ਵੱਡੀ ਗੱਲ ਜਿਹੜੀ ਸਿੱਧੇ ਨਹੀਂ ਹੋਏ। ਹਾਊਸ ਦੇ ਵਿੱਚ ਮੈਂ ਸੁਣਿਆ, ਤੁਹਾਡੇ ਮੀਡੀਆ ਰਾਹੀਂ ਹਾਊਸ ਦੇ ਵਿੱਚ ਮੈਂ ਸੁਣਿਆ ਬੋਲਦੇ ਹੋਏ, ਜਦੋਂ ਕਾਉਂਸਲਰ ਤੇ ਐਮਐਲਏ ਆਪਸ ਵਿੱਚ ਬਹਿਸ ਬਸਈਆ ਚੱਲ ਰਿਹਾ ਸੀ, ਇਹਨਾਂ ਨੇ ਇਹ ਗੱਲ ਕਹੀ ਵੀ ਬਹੁਤ ਵੱਡਾ ਜਿਹੜਾ ਇੱਥੇ ਪਾਣੀ ਰੁਕਦਾ ਏ, ਗੰਦਾ ਪਾਣੀ ਜਾਂਦਾ ਏ, ਉਹਦੇ ਵਿੱਚ ਬਹੁਤ ਵੱਡੇ ਲੀਡਰ ਨੇ ਜਿਨ੍ਹਾਂ ਦੇ ਕਰਕੇ ਬਿਲਡਿੰਗਾਂ ਨੇ, ਪੰਪ ਨੇ, ਫੈਕਟਰੀਆਂ ਨੇ, ਕੀ ਨੇ ਰੱਬ ਜਾਣਦਾ, ਘਰ ਨੇ, ਵੀ ਜਿਨ੍ਹਾਂ ਕਰਕੇ ਉਹ ਸਫਾਈ ਜਾਂ ਪਾਣੀ ਨਹੀਂ ਜਾਂਦਾ। ਹੁਣ ਮੈਨੂੰ ਇਹ ਦੱਸੋ, ਬੀਜੇਪੀ ਵਾਲੇ ਤਾਂ ਅਸੀਂ ਉਰੇ ਖੜ੍ਹੇ ਆ, ਇਹ ਇਲੈਕਸ਼ਨ ਲੜਦੇ ਐਮਐਲਏ ਦੀ ਬੀਜੇਪੀ ਦੇ ਇਸ ਸੈਂਟਰਲ ਹਲਕੇ ਚੋਂ, ਮੈਂ ਐਮਪੀ ਦੀ ਲੜਿਆ, ਤੇ ਦੂਜੇ ਪਾਸੇ ਐਮਐਲਏ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਆ, ਐਮਪੀ ਨੇ ਜਿਹੜੇ ਉਹ ਕਾਂਗਰਸ ਦੇ ਆ, ਫਿਰ ਇਹ ਰਲੇ ਹੋਏ ਨੇ, ਇੰਡੀ ਅਲਾਇੰਸ ਇਹ ਚੱਲ ਰਿਹਾ। ਵੀ ਨਹੀਂ ਸਪਸ਼ਟ ਕਰੋ ਆਮ ਆਦਮੀ ਪਾਰਟੀ ਦੀ ਸਰਕਾਰ ਆ ਵੀ ਉਹ ਕਿਹਨਾਂ ਨਾਲ ਰਲੇ ਹੋਏ ਆ, ਕਿਹਨਾਂ ਨੂੰ ਉਹਨਾਂ ਨੇ ਕਿਹਾ ਵੀ ਬੜੇ ਬੜੇ ਲੀਡਰਾਂ ਦੀਆਂ ਜਿਹੜੀਆਂ ਏ ਉਹ ਜਗ੍ਹਾ ਨੇ ਜਿੱਥੋਂ ਪਾਈਪ ਨਿਕਲਦੇ ਆ, ਉਹ ਕਿਹੜੇ ਲੀਡਰ ਨੇ?
ਨਹੀਂ ਫਿਰ ਸਾਨੂੰ ਦੱਸੋ, ਅਸੀਂ ਇਹ ਬੀੜਾ ਚੱਕਦੇ ਹਾਂ ਜੇ ਤੁਹਾਡੇ ਤੋਂ ਨਹੀਂ ਹੋ ਰਿਹਾ ਕੰਮ। ਨਹੀਂ ਤੁਸੀਂ ਕਾਂਗਰਸ ਤੇ ਆਮ ਆਦਮੀ ਵਾਲੇ ਰਲ ਕੇ ਸ਼ਹਿਰ ਨੂੰ ਲੁੱਟ ਰਹੇ ਹੋ, ਸ਼ਹਿਰ ਨੂੰ ਖਰਾਬ ਕਰ ਰਹੇ ਹੋ। ਤੁਸੀਂ ਨਾਂ ਨਹੀਂ ਲਏ, ਨਾਂ ਲੁਕੋ ਲਏ, ਇਹ ਕਹਿਤਾ ਵੀ ਲੀਡਰ ਨੇ, ਇਹਦਾ ਮਤਲਬ ਅੰਡਰਸਟੈਂਡਿੰਗ ਕਾਂਗਰਸ ਵਾਲਿਆਂ ਤੇ ਆਮ ਆਦਮੀ ਦੀ। ਉਦੋਂ ਬਾਅਦ ਅੱਜ ਇੱਕ ਵੀ ਇੰਡਸਟਰੀ ਕੋਈ ਵੀ ਕਿਸੇ ਨੂੰ ਵੀ ਕੋਈ, ਬਾਬਾ ਜੀ ਨੇ ਜਦੋਂ ਕਿਹਾ ਦੇਖਿਆ ਹੈ ਵੀ ਕੋਈ ਵੀ ਪਾਣੀ ਪਾਈਪ ਗੰਦੇ ਪਾਣੋਂ ਨਹੀਂ ਹਟਿਆ, ਉੱਥੇ ਉਸੇ ਤਰੀਕੇ ਨਾਲ ਕੈਮੀਕਲ ਜਾ ਰਹੇ ਆ। ਜਿਹੜੇ ਬਾਇਓਗੈਸ ਪਲਾਂਟ ਲਾਉਣੇ ਸੀ ਉਹ ਨਹੀਂ ਲੱਗੇ ਸਰਕਾਰ ਤੋਂ, ਜਿਹੜੇ ਡੇਅਰੀਆਂ ਰੋਕਣ ਨੂੰ, ਜਿਹੜਾ ਆਪ ਆਪ ਇੱਥੇ ਜਿਹਦਾ ਮੇਨ ਰੌਲਾ ਸੀ ਸੈਂਟਰਲ ਹਲਕੇ 'ਚ, ਜਿੱਥੇ ਪੰਪ ਲਾਉਣਾ ਜੀ ਇਹਨਾਂ ਨੇ, ਉਹ ਢੋਕਾ ਮੱਲੇ, ਉਹ ਉਸੇ ਦਾ ਉਸੇ ਉਸੇ ਦਾ ਉਸੇ ਤਰੀਕੇ ਨਾਲ ਰੌਲਾ ਚੱਲ ਰਿਹਾ, ਅੱਜ ਤੱਕ ਉਹ ਹੱਲ ਨਹੀਂ ਹੋਇਆ।
ਹਾਂਜੀ ਹਾਂਜੀ।
ਫਿਰ ਕੀਤਾ ਕੀ? ਇੰਨਾ ਜਿਹੜਾ ਸਾਢੇ ਛੇ ਸੌ ਕਰੋੜ ਤੁਹਾਡੇ ਆਇਆ ਸੀ, ਹੋਰ ਵੀ ਅਸੀਂ ਸਮਾਰਟ ਸਿਟੀ ਚੋਂ ਦਿੱਤਾ ਸੀ, ਉਹ ਸਾਰਾ ਪੈਸਾ ਕਿੱਥੇ ਆ, ਕਿੱਥੇ ਖਾ ਗਏ ਤੁਸੀਂ, ਇਹ ਤਾਂ ਦੱਸੋ ਕਿਹੜੇ ਅਫਸਰ ਉਹ ਖਾ ਗਏ? ਇਸ ਕਰਕੇ ਸਭ ਤੋਂ ਵੱਡਾ ਜਿਹੜਾ ਕੰਮ ਸੀ ਉਹ ਦੋ ਚਾਰ ਪਿੰਡ ਨੇ ਜਿਹੜੇ ਜਿੱਧਰੋਂ ਆਉਂਦਾ ਬੁੱਢਾ ਦਰਿਆ, ਉਹ ਪਿੰਡਾਂ ਤੋਂ ਸਫਾਈ ਕਰਕੇ ਉਹ ਤਾਂ ਬਾਬਾ ਜੀ ਨੇ ਕੀਤੀ ਹੈ, ਦਿਖਾਤੀ। ਪਰ ਜਿਹੜਾ ਅੱਗੇ ਇੱਥੋਂ ਜਿਹੜਾ ਸਾਰਾ ਜ਼ਹਿਰ ਆ, ਜਿਹੜੀ ਜਿੱਥੋਂ ਕੈਂਸਰ ਹੋ ਰਿਹਾ, ਬਿਮਾਰੀਆਂ ਹੋ ਰਹੀਆਂ ਜਿੱਥੋਂ, ਉਹਦਾ ਕੀ ਕੀਤਾ? ਅੱਜ ਚਾਰ ਸਾਲ ਤੋਂ ਉੱਤੇ ਮੈਂ ਤੁਹਾਨੂੰ ਕਹਿ ਰਿਹਾ ਸਮਾਂ ਹੋ ਗਿਆ। ਉਦੋਂ ਬਾਅਦ ਜਿਹੜਾ ਉੱਥੇ ਕਾਰਕਸ ਪਲਾਂਟ ਸੀ ਜਿਹੜਾ ਮੈਂ ਬੰਦ ਕਰਾਇਆ ਸੀ, ਮੇਰੇ ਤੇ ਪਰਚੇ ਵੀ ਉਹਦੇ ਹੋਏ ਹੋਏ ਆ, ਉਹ ਕਾਰਕਸ ਪਲਾਂਟ ਕਿੱਥੇ ਲਾਇਆ ਤੁਸੀਂ ਜੀ? ਜਿਹੜਾ ਹੱਡਾ ਰੋੜੀ ਜਿਹਨੂੰ ਕਹਿੰਦੇ ਆ ਸ਼ਹਿਰ ਦਾ, ਕਿੱਥੇ ਜਾ ਰਹੇ ਆ? ਉਦੋਂ ਬਾਅਦ ਜਿਹੜਾ ਹਰ ਜਗ੍ਹਾ ਜਿਹੜਾ ਮੀਟ ਵਿਕ ਰਿਹਾ, ਚਿਕਨ ਵਿਕ ਰਿਹਾ, ਜਿਹੜਾ ਪਲਾਂਟ ਆ ਬਹੁਤ ਵੱਡਾ ਸਲਾਟਰ ਹਾਊਸ, ਉਹ ਤੇ ਵੀ ਅੱਠ ਦਸ ਕਰੋੜ ਬਾਰਾਂ ਕਰੋੜ ਰੁਪਈਆ ਉਹਦੇ ਉੱਤੇ ਖਰਚ ਕੀਤਾ। ਕੀ ਅੱਜ ਕੋਈ ਉਹ ਸਲਾਟਰ ਹਾਊਸ ਦੀ ਮੋਹਰ ਲਗਵਾਉਂਦਾ ਏ? ਕੀ ਉਹ ਚੱਲ ਸਕਿਆ? ਉਹਦੇ ਪੈਸੇ ਕੌਣ ਖਾ ਰਿਹਾ? ਅੱਜ ਰੋਜ਼ ਗਾਰਡਨ ਦੀ ਗੱਲ ਕਰੋ, ਉਹਦੇ ਵਿੱਚ ਕਹਿ ਰਹੇ ਆ ਜੀ ਕਿੰਨੇ ਕਰੋੜ ਰੁਪਈਆ ਸੀ ਜਿਹੜਾ ਖਰਚ ਕਰਨਾ, ਉਹ ਕਿੱਥੇ ਲੁੱਟਣਾ ਜੀ, ਕਿੱਥੇ ਖਾਣਾ ਜੀ ਉਹ ਪੈਸਾ, ਕਿਹੜਾ ਪੈਸਾ ਉੱਤੇ ਕਿਸ ਲਈ ਲੱਗਣਾ ਦੱਸੋ। ਤੇ ਪਹਿਲੀ ਵਾਰ ਇੱਕ ਗੱਲ ਹੋਰ ਦੇਖੀ ਆ ਮੈਂ, ਹਾਊਸ ਚੱਲਦਾ ਮੈਂ ਦੇਖਿਆ ਬੜਾ, ਇਹ ਵੀ ਹਾਊਸ ਆ ਜਿਵੇਂ ਪਾਰਲੀਮੈਂਟ ਆ, ਵਿਧਾਨ ਸਭਾ ਏ, ਪਹਿਲੀ ਵਾਰ ਦੇਖਿਆ ਨਹੀਂ ਕਾਉਂਸਲਰ ਤੇ ਮੇਅਰ ਹਾਊਸ ਚਲਾਉਂਦੇ ਦੇਖੇ ਆ। ਮੇਅਰ ਦਾ ਆਪਣਾ ਆਦਾਨ ਪ੍ਰਦਾਨ ਹੁੰਦਾ ਏ ਕਿਉਂਕਿ ਮੇਅਰ ਮਾਲਕ ਹੁੰਦਾ ਏ, ਪਰ ਉੱਥੇ ਦੇਖਿਆ ਪਹਿਲੀ ਵਾਰ ਇਹ ਦੇਖਿਆ ਵੀ ਮੇਅਰ ਸਾਡੇ ਸਤਿਕਾਰਯੋਗ ਜੀ ਨੇ ਸ਼ਹਿਰ ਦੇ ਬਣਾਏ ਆ, ਉਹਨਾਂ ਨੂੰ ਤਾਂ ਕੋਈ ਬੋਲਣ ਹੀ ਨਹੀਂ ਦਿੰਦਾ। ਉੱਥੇ ਵੀ ਜਿਹੜੇ ਸਤਿਕਾਰਯੋਗ ਐਮਐਲਏ ਸਾਹਿਬ ਨੇ ਉਹ ਆਪਣੀਆਂ ਕੁਰਸੀਆਂ ਲੈ ਕੇ ਸਟੇਜ ਤੇ ਬੈਠੇ ਆ, ਕਿਸੇ ਵੀ ਚਾਹੇ ਉਹ ਸੱਤਾ ਦੇ ਕਾਉਂਸਲਰ ਨੇ ਚਾਹੇ ਉਹ ਆਪੋਜੀਸ਼ਨ ਦੇ ਕਾਉਂਸਲਰ ਨੇ। ਮੈਂ ਦੇਖਿਆ ਕਾਉਂਸਲਰ ਚਾਹੇ ਕੋਈ, ਉਹਨਾਂ ਦਾ ਹੈੱਡ ਮੇਅਰ ਹੁੰਦਾ ਹੈ। ਕਿਉਂਕਿ ਅੱਜ ਕੀ ਹੋ ਰਿਹਾ, ਕਿਸੇ ਕਾਉਂਸਲਰ ਦਾ ਜਿਹੜਾ ਵੀ ਉਹ ਆਪਣਾ ਫਾਈਲ ਪਾਸ ਕਰਾਉਣ ਲੈ ਕੇ ਜਾਂਦਾ ਆ, ਖੜੇ ਆ ਕਿੰਨੀ ਕਿੰਨੀ ਵਾਰ ਦੇ ਪੁਰਾਣੇ ਕਾਉਂਸਲਰ ਹੋਰ ਖੜੇ ਆ, ਹਰੇਕ ਫਾਈਲ ਆ ਜਿਹੜੀ ਉਹ ਮੇਅਰ ਫਾਈਲ ਪਾਸ ਕਰਦਾ ਏ, ਚਾਹੇ ਉਹ ਆਪੋਜੀਸ਼ਨ ਦਾ ਹੋਵੇ, ਚਾਹੇ ਉਹ ਸਰਕਾਰ ਦਾ ਹੋਵੇ। ਅੱਜ ਕਿਸੇ ਕਾਉਂਸਲਰ ਦੀ ਕੋਈ ਗੱਲ ਨਹੀਂ ਗੀ, ਸਿੱਧੀ ਫਾਈਲ ਜੇਬ 'ਚ ਪਾ ਕੇ ਉਹ ਐਮਐਲਏ ਕੋਲ ਜਾਂਦਾ ਏ, ਚਾਹੇ ਉਹ ਆਪੋਜੀਸ਼ਨ ਦਾ ਕੋਈ ਹੈ। ਐਮਐਲਏ ਤੋਂ ਬਗੈਰ ਕੋਈ ਫਾਈਲ ਆ ਜਿਹੜੀ ਉਹ ਕੰਮ ਡਿਵੈਲਪਮੈਂਟ ਦੀ ਪਾਸ ਨਹੀਂ ਹੁੰਦੀ। ਤੁਸੀਂ ਇਹ ਅੰਦਾਜ਼ਾ ਲਾ ਲਓ ਕੀ ਮੇਅਰ ਸਾਹਿਬ ਕਰ ਰਹੇ ਆ, ਡਿਪਟੀ ਮੇਅਰ ਕਰ ਰਹੇ ਆ, ਸੀਨੀਅਰ ਮੇਅਰ ਕਰ ਰਹੇ ਆ। ਇਹ ਸਥਿਤੀ ਇਹ ਕੋਈ ਚੰਗੀ ਨਹੀਂ ਗੀ। ਮੈਂ ਮੇਅਰ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਇਹ ਸਿਸਟਮ ਬਣੇ ਹੋਏ ਨੇ ਜਿਹੜੇ, ਇਸ ਨੂੰ ਨਾ ਤੋੜਨ ਦਿਓ, ਨਾ ਇਹਦੀ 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 ਮਿਆਰ ਨਾ ਸਿੱਟੋ ਥੱਲੇ। ਤੇ ਉਦੋਂ ਬਾਅਦ ਬਹੁਤ ਵੱਡੀ ਗਿਣਤੀ 'ਚ ਬੰਦੇ ਭਰਤੀ ਹੋਏ ਨੇ ਸਫਾਈ ਕਰਮਚਾਰੀ ਇਹ ਹਲਕਿਆਂ ਦੇ ਵਿੱਚ, ਚਾਹੇ ਸੈਂਟਰਲ ਹੋਵੇ, ਨਾਰਥ ਹੋਵੇ, ਈਸਟ ਹੋਵੇ, ਵੈਸਟ ਹੋਵੇ, ਪਰ ਉਹ ਸਾਰੇ ਦੇ ਸਾਰੇ ਜਿਹੜੇ ਭਰਤੀ ਹੋਏ ਨੇ ਉਹ ਕੋਈ ਵੀ ਕੰਮ ਤੇ ਨਹੀਂ ਆਉਂਦਾ।
ਇੱਕ ਸੌ ਇਕਹੱਤਰ ਦਾ ਸੈਂਟਰ ਹਲਕੇ ਦੇ ਨੇ, ਜਿੰਨਾ ਚੋਂ ਚਾਲੀ ਆਉਂਦੇ ਨੇ।
ਕਿਸ ਦੇਖੋ, ਕੋਈ ਨਹੀਂ ਆ ਰਿਹਾ, ਸਿਰਫ ਉਹਨਾਂ ਦੇ ਖਾਤਿਆਂ 'ਚ ਤਨਖਾਹਾਂ ਪੈ ਰਹੀਆਂ, ਕੋਈ ਉਹ ਹਾਜ਼ਰੀ ਲਾਉਣ ਨਹੀਂ ਆਉਂਦਾ, ਕਿਉਂਕਿ ਉਹ ਐਸੇ ਬੰਦੇ ਭਰਤੀ ਕੀਤੇ ਆ ਜਿਹੜੇ ਇਹਨਾਂ ਦੇ ਨਾਲ ਰਹਿੰਦੇ ਆ, ਇਹਨਾਂ ਦੇ ਦਫ਼ਤਰਾਂ 'ਚ ਰਹਿੰਦੇ ਆ, ਜਿਹੜੇ ਸ਼ਰਮ ਮੰਨਦੇ ਆ ਵੀ ਜੇ ਅਸੀਂ ਝਾੜੂ ਲਾਵਾਂਗੇ, ਇਹ ਝਾੜੂ ਸਰਕਾਰ ਆ, ਪਰ ਬੰਦੇ ਇਹੋ ਜਿਹੇ ਇਹਨਾਂ ਨੇ ਭਰਤੀ ਕੀਤੇ ਆ ਜਿਹੜੇ ਸ਼ਰਮ ਮੰਨਦੇ ਆ ਵੀ ਝਾੜੂ ਕੌਣ ਲਾਊਗਾ, ਪੋਚਾ ਕੌਣ ਲਾਊਗਾ, ਸੀਵਰੇਜ ਕੌਣ ਸਾਫ਼ ਕਰੂਗਾ।
ਹਾਂ, ਉਹ ਵੀ ਨਹੀਂ ਆਉਂਦੇ। ਨਹੀਂ ਆ ਰਹੇ। ਬਸ।
ਇਹੋ ਜਿਹੇ ਬੰਦਿਆਂ ਦੀ ਗਿਣਤੀ ਆ। ਨਹੀਂ ਉਹਨਾਂ ਦੀਆਂ ਲਿਸਟਾਂ ਤੁਹਾਡੇ ਮੂਹਰੇ ਆਉਣ ਵਾਲੇ ਦਿਨਾਂ 'ਚ ਉਹ ਲਿਸਟਾਂ ਕੱਢਣਗੇ ਸਾਡੇ ਹਲਕਾ ਇੰਚਾਰਜ, ਸਾਡੀ ਪਾਰਟੀ, ਸਾਰਿਆਂ ਦੇ ਨਾਂ ਦੱਸਾਂਗੇ ਵੀ ਕਿਹੜੇ ਕਿਹੜੇ ਬੰਦੇ ਭਰਤੀ ਨੇ, ਤੇ ਉਹ ਕਦੇ ਵੀ ਆਪਣਾ ਮੇਟ ਆ ਜਿਹੜਾ ਵੀ ਜਾਂ ਜਿਹੜੇ ਸਰਕਾਰੀ ਮੁਲਾਜ਼ਮ ਉਹਨਾਂ ਦੇ ਕੋਲ ਕਦੇ ਵੀ ਉਹ ਕੰਮ ਕਰਨ ਲਈ ਨਹੀਂ ਆਉਂਦੇ, ਸਿਰਫ ਹਾਜ਼ਰੀ ਲਾਉਣ ਆਉਂਦੇ ਆ।
ਆ ਜਾਣੀਆਂ ਨੇ।
ਇਹ ਵੱਡੇ ਬਹੁਤ ਬੜੇ ਇਸ਼ੂ ਨੇ। ਤੇ ਦੂਜੀ ਗੱਲ ਜਿਹੜੀ ਆ ਸੌ ਪਿੰਡਾਂ ਵਾਲੀ ਗੱਲ ਕੀਤੀ ਆ, ਇਹ ਬਿਲਕੁਲ ਇੱਕ ਕੋਰਾ, ਮਤਲਬ ਇੱਕ ਸਿਰਫ ਝੂਠ, ਸਿਰਫ ਵੋਟਾਂ ਲਈ, ਦੋ ਸਾਲ ਲਈ। ਦੋ ਸਾਲ ਬਾਅਦ ਤੁਸੀਂ ਰਹਿਣਾ ਬਈ, ਤੁਹਾਡਾ ਗਿਆਰਾਂ ਮਹੀਨੇ ਨੇ, ਤੁਸੀਂ ਕਿਹਾ ਵੀ ਇਹ ਫੈਸਲਾ ਦੋ ਸਾਲ ਬਾਅਦ ਕਮੇਟੀ ਕਰੂਗੀ, ਬਣਾ ਕੇ ਜਾਵਾਂਗੇ, ਤੇ ਫਿਰ ਤੁਹਾਡਾ ਇਹ 'ਚ ਕੀ ਆ? ਸਿਰਫ ਤੁਸੀਂ ਇੱਕ ਇਹਨੂੰ ਆਪਣੀਆਂ ਕਿਤੇ ਨਾ ਕਿਤੇ ਜ਼ਮੀਨਾਂ ਮਹਿੰਗੀਆਂ ਕਰਨ ਨੂੰ, ਕਿਤੇ ਨਾ ਕਿਤੇ ਆਪਣੀ ਕਲੋਨੀਆਂ ਵਿੱਚ ਡਿਵੈਲਪ ਕਰਨ ਨੂੰ ਵੀ ਕਾਈ ਕੱਲ ਨੂੰ ਭਾਈ ਤੇਰੀ ਵੀ ਸ਼ਹਿਰ ਦੇ ਵਿੱਚ ਲੈ ਆਵਾਂਗੇ, ਕਰ ਲੈ ਆਵਾਂਗੇ। ਇਹ ਸਿਰਫ ਤੇ ਸਿਰਫ ਇਹਦੇ ਉੱਤੇ ਇਹ ਜਿਹੜੀ ਆ ਸੋਚ ਦੇਖੀ ਗਈ ਆ, ਹੋਰ ਕੁਝ ਨਹੀਂ। ਬਾਕੀ ਮੈਂ ਇਹ ਇਸੇ ਸਾਲ 'ਚ ਮੈਂ ਇਹ ਜ਼ਰੂਰ ਇਹ ਗੱਲਾਂ ਕਹਿਣਾ ਚਾਹੁੰਦਾ ਸੀ, ਕਿਉਂਕਿ ਜੋ ਸ਼ਹਿਰ ਦੀਆਂ ਸੜਕਾਂ ਦਾ ਹਾਲ ਆ, ਜੋ ਸ਼ਹਿਰ ਦੇ ਸੀਵਰੇਜ ਦਾ ਹਾਲ ਆ, ਮਤਲਬ ਕੋਈ ਵੀ ਸੁਧਾਰ, ਜੋ ਸ਼ਹਿਰ ਦੇ ਜਿਹੜੇ ਆ ਲਈਅਰ ਵੈਲੀ ਸੀ, ਅੱਜ ਉਹਨਾਂ ਦਾ ਹਾਲ ਦੇਖੋ। ਸਮਾਨ ਜਿਹੜੇ ਅਸੀਂ ਲਾਏ ਸੀ, ਉਹ ਲੋਕ ਚੋਰੀ ਕਰ ਕਰਕੇ ਲੈ ਗਏ, ਉੱਥੋਂ ਚੱਕ ਕੇ ਲੈ ਗਏ, ਕੋਈ ਜਵਾਬ ਨਹੀਂ। ਤੇ ਪਰ ਮੈਂ ਫੇਰ ਇਹ ਗੱਲ ਕਹਿਣਾ ਏ ਵੀ ਅੱਜ ਜਿਹੜੇ ਵੀ ਨਾਂ, ਇੱਕ ਹੋਰ ਮੈਨੂੰ ਪਤਾ ਲੱਗਿਆ ਏ ਵੀ ਜਿਹੜੇ ਸਾਡੇ ਸਿੰਥੈਟਿਕ ਟਰੈਕ ਜਿਹੜੇ ਲਾਏ ਸੀ, ਸਾਡਾ ਸਟੇਡੀਅਮ ਆ, ਸਾਡਾ ਬਾਸਕਟਬਾਲ ਕੋਰਟ ਕੋਰਟ ਆ, ਕਿੰਨੇ ਬਾਰਾਂ ਤੇ ਦਸ ਬਾਈ ਕਰੋੜ ਰੁਪਈਆ ਉਹ ਤੇ ਇਕੱਲੇ ਤੇ ਖਰਚ ਹੋਇਆ। ਇਸੇ ਤਰੀਕੇ ਨਾਲ ਬੈਡਮਿੰਟਨ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਮਹਿਕਮਾ ਅੱਗੇ ਸਬਲੈਟ ਕਰ ਰਹੇ ਆ। ਉਹ ਗੱਲ ਵੀ ਮੇਰੇ ਧਿਆਨ ਚ ਆਈ ਵੀ ਇਹ ਕੰਮ ਨਾ ਕਰ ਲਿਓ, ਇਹ ਕਿਸੇ ਦੇ ਹੱਥ 'ਚ ਪ੍ਰਾਈਵੇਟ ਤੁਸੀਂ ਇਹ ਜਿੱਥੇ ਆਮ ਘਰਾਂ ਦੇ ਮੁੰਡੇ ਪ੍ਰੈਕਟਿਸ ਕਰਨ ਆਉਂਦੇ ਆ, ਮਿਹਨਤ ਕਰਦੇ ਆ, ਤੁਸੀਂ ਇਹ ਕੰਮ ਨਾ ਕਰਿਓ। ਮੈਂ ਇਹ ਤੁਹਾਡੇ ਧਿਆਨ 'ਚ ਮੀਡੀਆ ਦੇ ਵੀ ਲਿਆਉਣਾ ਚਾਹੁੰਦਾ ਵੀ ਇਹਨਾਂ ਨੂੰ ਅੱਗੇ ਕਿਤੇ ਨਾ ਕਿਤੇ ਇਹ ਲੋਕਾਂ ਨੂੰ ਦੇਣਾ ਚਾਹੁੰਦੇ ਆ, ਪ੍ਰਾਈਵੇਟ ਲੋਕਾਂ ਨੂੰ ਇਹ ਬੜੇ ਬੜੇ ਸਟੇਡੀਅਮ, ਤੇ ਉਹਦੇ ਵਿੱਚ ਉਹ ਆਪਣੀ ਤਰ੍ਹਾਂ ਦੀਆਂ ਪ੍ਰਾਈਵੇਟ ਜਿਹੜੀਆਂ ਖੇਡਾਂ ਕਰਾ ਸਕਣਗੇ, ਪੈਸੇ ਕਮਾ ਸਕਣਗੇ, ਉਹਨਾਂ ਨੂੰ ਇਹ ਦੇਣਾ ਚਾਹੁੰਦੇ ਆ।
ਲੇਕਿਨ ਓ ਐਂਡ ਐਮ ਤਾਂ ਦੇਤਾ ਨਾ ਦੋ ਸਾਲ ਵਾਸਤੇ ਅ, ਸਰਕਾਰੀ ਜੋ ਮਿਊਨਿਸਪਲ ਕਾਰਪੋਰੇਸ਼ਨ ਦਾ ਜਿਹੜਾ ਸੀਵਰ ਦਾ ਸਮ- ਹੈਗਾ, ਉਹ ਸਾਰਾ ਵੇਸਟ ਸਰਕਾਰੀ ਅਦਾਰੇ ਨੂੰ ਦੇਣ ਦੀ ਗੱਲ ਹੋ ਗਈ ਤੇ ਫਾਈਨਲ ਵੀ ਹੋ ਚੁੱਕਾ ਹੋਇਆ ਵਾ, ਦੋ ਸਾਲ ਦਾ ਕੰਟਰੈਕਟ ਕਰ ਲਿਆ।
ਨਹੀਂ, ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਗੀ। ਮੈਂ ਇਸ ਗੱਲ ਦੀ ਖੋਜ ਕਰਕੇ ਮੈਂ ਤੁਹਾਡੇ ਨਾਲ ਦੁਬਾਰਾ ਕੱਲ੍ਹ ਫੇਰ ਜਿਹੜੀ ਇਸ ਵਿਸ਼ੇ ਤੇ ਮੈਂ ਗੱਲ ਕਰ ਲੂੰਗਾ। ਪਰ ਅੱਜ ਮੈਂ ਇਹ ਗੱਲ ਕਹਿਣਾ ਵੀ ਇਸ ਸਕੂਲ ਦੇ ਬਾਰੇ ਜਿਹੜਾ ਤੁਸੀਂ ਵਿੱਦਿਆ ਦੀ ਗੱਲ ਕਰਦੇ ਸੀ, ਜਿਹੜੇ ਤੁਸੀਂ ਸਵਿਟਜ਼ਰਲੈਂਡ ਜਾਂ ਕਿੱਥੇ ਭੇਜਦੇ ਸੀਗੇ, ਤੇ ਉਹਨਾਂ ਦਾ ਹਾਲ ਆ। ਉਦੋਂ ਬਾਅਦ ਸਿਵਲ ਹਸਪੀਟਲ ਦਾ ਵੀ ਮੈਂ ਜਾਊਂਗਾ, ਜੋ ਸਿਵਲ ਹਸਪੀਟਲ ਦੇ ਵਿੱਚ ਹਾਲ ਆ, ਜੋ ਉੱਥੇ ਡਾਕਟਰਾਂ ਦੀ ਘਾਟ ਆ, ਜਿਹੜੇ ਮੈਨ ਮੈਡੀਸਨ ਦੇ ਡਾਕਟਰ ਨੇ ਉਹ ਵੀ ਕਿਤੋਂ ਜਗਰਾਉਂ ਤੋਂ ਜਾਂ ਬਾਹਰੋਂ ਆ ਰਹੇ ਆ, ਉੱਥੇ ਵੀ ਕੋਈ ਹਾਲ ਨਹੀਂਗਾ। ਜੋ ਇਹਨਾਂ ਨੇ ਗੱਲਾਂ ਕਹੀਆਂ ਸੀ, ਜਿਹੜੇ ਟੈਸਟ ਨੇ ਉਹ ਵੀ ਕੋਈ ਪ੍ਰਾਈਵੇਟ ਲੈਬਾਂ ਜਿਹੜੇ ਉੱਥੇ ਕਰਕੇ ਭੇਜੇ ਜਾਂਦੇ ਆ, ਉੱਥੇ ਵੀ ਇੱਕ ਅੱਧੇ ਦਿਨ ਚ ਜਿਹੜਾ ਉਹ ਚੈੱਕ ਕਰਾਂਗੇ। ਤੇ ਇਸ ਕਰਕੇ ਅੱਜ ਇਹ ਵਿੱਦਿਆ ਦਾ ਜਿਹੜਾ, ਕਿਉਂਕਿ ਸੈਂਕੜੇ ਬੱਚੇ ਪੜ੍ਹ ਕੇ ਹੁਣ ਨੂੰ ਇੱਥੋਂ, ਸੈਂਕੜੇ ਬੱਚੇ ਇੱਥੋਂ ਪੜ੍ਹ ਕੇ ਕਿਤੇ ਚੰਗੇ ਅਦਾਰਿਆਂ 'ਚ, ਕਿਤੇ ਚੰਗੇ ਕਾਲਜਾਂ, ਯੂਨੀਵਰਸਿਟੀਆਂ ਚਲੇ ਜਾਣੇ ਸੀ। ਇਹ ਵੱਡਾ ਫਿਕਰ ਆ ਇਹਦਾ। ਮੈਂ ਅੱਜ ਸਾਡੀ ਪਾਰਟੀ ਤੇ ਇਹ ਸਖਤੀ ਨਾਲ ਪੰਜ ਬੰਦੇ, ਜਿਵੇਂ ਮੈਂ ਕਿਹਾ, ਜਿੰਨਾ ਚਿਰ ਇਹ ਸਕੂਲ ਨਹੀਂ ਖੁੱਲੂਗਾ, ਪੰਜ ਬੰਦੇ ਲਗਾਤਾਰ ਇਸ ਸਕੂਲ ਦੇ ਗੇਟ ਤੇ ਆ ਕੇ ਰੋਜ਼, ਚਾਹੇ ਉਹ ਥਾਲੀਆਂ ਖੜਕਾਉਣ, ਚਾਹੇ ਉਹ ਘੰਟੀਆਂ ਖੜਕਾਉਣ, ਕਿਵੇਂ ਵੀ ਤੁਹਾਡੇ ਕੰਨਾਂ ਤੱਕ ਆਵਾਜ਼ ਚੰਡੀਗੜ੍ਹ ਤੱਕ ਪਹੁੰਚੇ, ਉਹਦੀ ਕੋਸ਼ਿਸ਼ ਜਿਹੜੀ ਆ ਅਸੀਂ ਸ਼ਾਂਤੀਮਈ ਢੰਗ ਨਾਲ ਕਰਦੇ ਰਹਾਂਗੇ।
ਬਿੱਟੂ ਜੀ, ਤੁਸੀਂ ਸਾਰੇ ਮੁੱਦਿਆਂ ਦੀ ਗੱਲ ਕੀਤੀ ਹੈ, ਲੁਧਿਆਣੇ ਦੇ ਸਕੂਲ ਹੋ ਗਿਆ, ਬੁੱਢਾ ਦਰਿਆ ਹੋ ਗਿਆ, ਏਅਰਪੋਰਟ ਦਾ ਵੀ ਬਹੁਤ ਵੱਡਾ ਮੁੱਦਾ। ਤੁਸੀਂ ਜਦੋਂ ਮੈਂਬਰ ਪਾਰਲੀਮੈਂਟ ਜਦੋਂ ਸੀਗੇ, ਤੁਸੀਂ ਬਹੁਤ ਵਾਰੀ ਉੱਥੇ ਵਿਜ਼ਿਟ ਲਈ ਵੀ ਜਾਂਦੇ ਸੀ, ਉਹ ਹਜੇ ਤੱਕ ਨਹੀਂ ਮਿਲਿਆ।
ਏਅਰਪੋਰਟ ਦੀ
ਕਹਿੰਦੇ ਸੈਂਟਰ ਤੇ ਪੰਜਾਬ ਦੀ ਜੋ ਟਸਲ ਹੈ, ਉਹਦੇ ਵਿਚਕਾਰ ਏਅਰਪੋਰਟ ਦਾ ਉਦਘਾਟਨ ਰੁਕਿਆ ਹੋਇਆ, ਕਿਉਂਕਿ ਪੰਜਾਬ ਸਰਕਾਰ ਨੇ, ਪੀਡਬਲਯੂਡੀ ਨੇ ਆਪਣਾ ਸਾਰਾ ਤਿਆਰ ਕਰਕੇ ਹੈਂਡਓਵਰ ਕਰਤਾ।
ਬੰਦ ਕਰੋ, ਬੰਦ ਕਰੋ ਮੋਬਾਈਲ ਜੇਬ ਤੋਂ, ਜੇਬ ਤੋਂ ਮੋਬਾਈਲ ਬੰਦ ਕਰੋ। ਨੀਚੇ ਨੀਚੇ ਅੰਦਰ
ਦੇਖੋ, ਇਹ ਜਿਹੜੀਆਂ ਜ਼ਿੰਮੇਵਾਰੀਆਂ ਹੈ ਉਹ ਤੋਂ ਕਦੇ ਵੀ ਭੱਜਣਾ ਨਹੀਂ ਚਾਹੀਦਾ। ਇਹ ਜਲਦੀ ਤੋਂ ਜਲਦੀ ਸਾਡਾ ਇਸ ਗੱਲ ਤੇ ਧਿਆਨ ਆ ਬਈ ਏਅਰਪੋਰਟ ਬਣ ਕੇ ਤਿਆਰ ਆ।
ਕੱਟ ਦੋ, ਕੱਟ ਦੋ।
ਇੱਕ ਦੋ ਫਲਾਈਟਾਂ ਸਾਨੂੰ ਜਿਹੜੀਆਂ, ਕਿਉਂਕਿ ਆ ਬੜਾ ਇੰਡੀਗੋ ਦਾ ਇੱਕ ਕ੍ਰਾਈਸਿਸ ਆ ਗਿਆ, ਜਿਹਦੇ ਵਿੱਚ ਇੰਡੀਗੋ ਹੀ ਹਰ ਜਗ੍ਹਾ ਕੋਸ਼ਿਸ਼ ਕਰਦਾ ਸੀ ਤੇ ਪਰ ਸਾਨੂੰ ਏਅਰ ਇੰਡੀਆ ਵਾਲਿਆਂ ਨੇ ਵੀ ਇਹਦੇ ਇਹਦੇ ਇਸ ਰੂਟ ਲਈ ਲੁਧਿਆਣੇ ਤੋਂ ਸੰਪਰਕ ਕੀਤਾ ਤੇ ਮੈਂ ਸਮਝਦਾ ਅਗਲੇ ਨਵੇਂ ਸਾਲ 'ਚ ਇਹ ਜਲਦੀ ਜਿਹੜੀ ਆ ਖੁਸ਼ਖਬਰੀ ਹੋਊਗੀ, ਕਿਉਂਕਿ ਇਹ ਗੱਲ ਠੀਕ ਆ ਤੁਹਾਡੇ ਵਾਲੀ ਵੀ ਪੀ ਡਬਲਿਊ ਡੀ ਨੇ ਜਿਹੜਾ ਆਪਣਾ ਕੰਮ ਕਰਨਾ ਸੀ ਉਹ ਕਰਕੇ ਉਹਨਾਂ ਨੇ ਹੈਂਡਓਵਰ ਕਰਤਾ। ਇਹ ਮੈਂ ਕਦੇ ਐਸੀ ਗੱਲ 'ਚ ਬਹਾਨੇ ਵਾਲੀ ਗੱਲ ਨਹੀਂ ਕੋਈ। ਇਹ ਪੰਜਾਬ ਸਰਕਾਰ ਦਾ ਜੋ ਕੰਮ ਸੀ ਪੀ ਡਬਲਿਊ ਡੀ ਨੇ, ਉਹ ਹੁਣ ਚਾਹੇ ਉਹ ਲੇਟ ਹੁੰਦਾ ਰਿਹਾ, ਪਰ ਹੁਣ ਉਹਨਾਂ ਨੇ ਉਹ ਕਰਕੇ ਹੈਂਡਓਵਰ ਕਰਤਾ। ਕੁਛ ਏਅਰ ਫੋਰਸ ਦੀਆਂ ਜਿਹੜੀਆਂ ਗੱਲਾਂ ਨੇ, ਉਹਨਾਂ ਦੀਆਂ ਕੁਛ ਸ਼ਰਤਾਂ ਨੇ, ਜਿਹਨੂੰ ਅਸੀਂ ਆਉਣ ਵਾਲੇ ਦਿਨਾਂ 'ਚ ਪੂਰੀਆਂ
ਸਰ, ਇੱਕ ਹੋਰ
ਸਰ, ਇੱਕ
ਕਰਕੇ ਇਹਨੂੰ ਚਲਾਵਾਂਗੇ।
ਸਵਾਲ, ਤੁਸੀਂ ਬੁੱਢੇ ਦਰਿਆ ਦੀ ਵੀ ਸਰ ਗੱਲ ਕੀਤੀ ਹੈ ਕਿ ਪਾਈਪ ਜਿਹੜੇ ਉਹ ਬੰਦ ਨਹੀਂ ਹੋ ਰਹੇ।
ਲੁਧਿਆਣਾ
ਅਹ ਇੱਕ ਜਿਹੜਾ ਸੀਟੀਪੀ ਉੱਥੇ ਚੱਲਦਾ, ਉਸ ਦਾ ਪਾਣੀ ਉਹਦੇ ਵਿੱਚ ਜਾ ਰਿਹਾ। ਐਨਜੀਟੀ ਦੇ ਵੀ ਕੇਸਿਸ ਚੱਲਦੇ। ਐਨਜੀਟੀ ਨੇ ਆਰਡਰ ਕੀਤੇ ਹੋਏ ਕਿ ਵੀ ਜਿਹੜਾ ਸੀਟੀਪੀ ਵੀ ਹੈ ਉਹ ਟ੍ਰੀਟਡ ਪਾਣੀ ਵੀ ਬੁੱਢੇ ਦਰਿਆ 'ਚ ਨਹੀਂ ਪਾ ਸਕਦਾ। ਐਨਜੀਟੀ ਨੇ ਆਰਡਰ ਦਿੱਤੇ ਹੋਏ ਨੇ, ਸੈਂਟਰਲ ਪੋਲਿਊਸ਼ਨ ਬੋਰਡ ਨੇ ਵੀ ਉਹ ਆਰਡਰ ਕੀਤੇ ਹੋਏ ਵੀ ਉਹ ਪਾਣੀ ਬੰਦ ਹੋਵੇ, ਪਰ ਹਜੇ ਤੱਕ ਉਹ ਪਾਣੀ ਬੰਦ ਨਹੀਂ ਹੋ ਰਿਹਾ। ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ ਕ੍ਰਿਮੀਨਲ ਕੇਸਿਸ ਵੀ ਜਿਹੜਾ ਡਾਈਂਗ ਯੂਨਿਟਸ ਵਾਲਿਆਂ ਦੇ ਐਸੋਸੀਏਸ਼ਨ ਤੇ ਪਾਏ ਹੋਏ ਨੇ, ਪਰ ਪੰਜਾਬ ਪੋਲਿਊਸ਼ਨ ਬੋਰਡ ਉਹ ਪਾਣੀ ਬੰਦ ਨਹੀਂ ਕਰਾ ਸਕਦਾ
ਵੱਡੀ ਵੱਡੀ ਐਲ ਲਾ ਦੋ, ਵੱਡੀ ਵੱਡੀ ਐਲ।
ਉਹ ਉਹ ਗੱਲ ਤੁਹਾਡੀ ਠੀਕ ਆ, ਉਹ ਕੀ ਕਰਨ?
ਕਰਾ ਸਕਦਾ
ਉੱਪਰ ਤੱਕ
ਉਹ ਮੈਂ ਮੈਂ
ਵੀ ਉਹ ਜ਼ੈਡ ਐਲ ਡੀ ਹੈ, ਪਰ
ਐਲ ਨਾ, ਐਲ ਨਾ ਕਰੋ, ਐਲ।
ਤੁਹਾਨੂੰ ਦੱਸਦਾ, ਤੁਸੀਂ ਠੀਕ ਕਹਿ ਰਹੇ ਹੋ, ਉਹ ਕੀ
ਫਿਰ ਵੀ ਪਾਣੀ ਜਾ ਰਿਹਾ।
ਵੱਡੀ ਐਲ।
ਕਰਨ ਜਦੋਂ ਇਹ ਇੰਪਲੀਮੈਂਟ ਕਰਾਉਣ ਵਾਲੇ ਜਿਹੜੇ ਲੋਕ ਨੇ ਉਹ ਰਲੇ ਹੋਏ ਨੇ।
ਉਹ ਵਟਸਐਪ ਖੋਲੋ, ਆ ਦਿਖਾਈ ਨਾਲ ਲਿਖਿਆ।
ਜਦੋਂ ਸਰਕਾਰਾਂ ਦੇ ਵਿੱਚ ਉਹ ਜਾ ਕੇ ਮੰਤਰੀ ਬਣ ਗਏ, ਜਿਹੜੇ ਇਹਨਾਂ ਨੂੰ ਪ੍ਰੋਟੈਕਟ ਕਰਦੇ ਇਹਨਾਂ ਦੇ ਵਿੱਚੋਂ ਨੇ, ਉਹ ਬਚਾਉਣ ਨੂੰ ਤਾਂ ਚੰਡੀਗੜ੍ਹ ਬਹਿ ਗਏ ਇਹਨਾਂ ਨੂੰ।
ਥੱਲੇ ਕਰੋ, ਥੱਲੇ ਥੱਲੇ।
ਜਿਹੜੇ ਇਹ ਪਾਣੀ ਪਾਉਂਦੇ ਆ ਸਭ ਤੋਂ ਵੱਡੇ, ਉਹਨਾਂ ਦੇ ਸਾਥੀ ਤਾਂ ਉਰਿਓਂ ਮੰਤਰੀ ਬਣ ਕੇ ਬਹਿ ਗਏ।
ਬਸ ਠੀਕ ਕਰ ਦੋ।
ਤੇ ਕਿਹੜੇ ਐਨਜੀਟੀ ਜਾਂ ਹੋਰ ਤਰੀਕਾ, ਬਾਬਾ ਜੀ ਨੇ ਜ਼ੋਰ ਲਾ ਲਿਆ, ਅਖੀਰ ਬਾਬਾ ਜੀ ਨੇ ਉਹ ਪਾਈਪ ਵੀ ਦਿਖਾ ਤੇ ਵੀ ਆਹ ਮੈਂ ਬੰਦ ਕਰਾ ਕੇ ਗਿਆ, ਪਾਣੀ ਪੈਂਦਾ। ਇਸ ਕਰਕੇ ਬਾਬਾ ਜੀ ਦੀ ਉਹ ਮੰਨ ਲੈਣ, ਐਨਜੀਟੀ ਦੀ ਜਾਂ ਹੋਰ ਕਿਸੇ ਦੀ ਤਾਂ ਇਹਨਾਂ ਨੇ ਕੀ ਮੰਨਣੀ ਆ। ਪਰ ਜਿਹੜਾ ਮੈਂ ਤੁਹਾਨੂੰ ਦੱਸਦਾ ਵੀ ਜਿੰਨੀ ਸਖਤੀ ਹੋਈ ਸੀ ਹੋਈ ਸੀ ਇੱਕ ਵਾਰ, ਪਰ ਜਦੋਂ ਉਹ ਬਾਈ ਇਲੈਕਸ਼ਨ 'ਚ ਉਹ ਬੰਦਾ ਉਰਿਓਂ ਜਿੱਤ ਕੇ ਮੰਤਰੀ ਬਣ ਗਿਆ, ਤਾਂ ਉਹਦਾ ਇਸ ਵੇਲੇ ਜਿਹੜਾ ਸ਼ਹਿਰ ਨੂੰ ਲੋਕਾਂ ਨੂੰ ਕੈਂਸਰ 'ਚ ਮਾਰਨ ਨਾਲ ਜੋ ਹਾਲ ਉਹ ਬਠਿੰਡੇ ਤੱਕ ਸਾਰੇ ਪੰਜਾਬ ਨੂੰ ਜਿਹੜਾ ਇਹ ਬੁੱਢਾ ਦਰਿਆ ਮਾਰ ਰਿਹਾ, ਪੀੜ੍ਹੀਆਂ ਨਾਸ ਮਾਰ ਰਿਹਾ, ਉਹਦੇ ਵਿੱਚ ਇਹ ਬਹੁਤ ਵੱਡੇ ਇੰਡਸਟਰੀਸਟ ਮੰਤਰੀ ਦਾ ਜਿਹੜਾ ਯੋਗਦਾਨ ਆ, ਉਹਨੇ ਹੁਣ ਇਹ ਇਹਨੂੰ ਬੰਨ ਲਾਇਆ ਏ।
ਉਹ ਤਾਂ ਕਹਿੰਦੇ ਜੀ ਪੰਜਾਬ 'ਚ ਉਦਯੋਗਿਕ ਕ੍ਰਾਂਤੀ ਆ ਰਹੀ ਹੈ, ਪੰਜਾਬ 'ਚ ਉਦਯੋਗਿਕ ਕ੍ਰਾਂਤੀ ਆ ਰਹੀ ਹੈ, ਇਨਵੈਸਟਮੈਂਟ ਆ ਰਹੀ ਹੈ ਬਾਹਰੋਂ।
ਹਾਂਜੀ,
ਸਰਕਾਰ ਦੀ ਅਣਗਹਿਲੀ ਹੈ ਜਾਂ ਅਫਸਰਾਂ ਦੀ ਨੈਗਲੀਜੈਂਸੀ ਹੈ?
ਮੈਂ ਮੈਂ ਇੱਕ ਗੱਲ ਇਹ ਮਿਲੇ ਅਫਸਰ ਅਫਸਰਾਂ ਨੂੰ, ਅਫਸਰ ਤਾਂ ਜੋ ਸਰਕਾਰ ਨੇ ਹੁਕਮ ਕਰਨਾ ਉਹ ਕਰਨਾ, ਉਹਨਾਂ ਨੂੰ ਵੱਧ ਹੋਰ ਮਲਾਈ ਲਾਉਣ ਦਾ ਮੌਕਾ ਮਿਲ ਜਾਂਦਾ, ਉਹ ਤਾਂ ਲਾਈ ਹੋ ਰਹੇ ਆ। ਪਰ ਉਰੇ ਦਾ ਜਿਹੜਾ ਮੈਂ ਉਸ ਲੈਵਲ ਤੇ ਜਾਣਾ ਨਹੀਂ ਚਾਹੁੰਦਾ, ਜਿਹੜੇ ਉਰੇ ਅਫਸਰ ਲੱਗੇ ਆ, ਮੈਨੂੰ ਇਹ ਵੀ ਲੱਗਦਾ ਬਈ ਕਿਤੇ ਨਾ ਕਿਤੇ ਉਹ ਐਮਐਲਏਆਂ ਦੀ ਉਹ ਪਰਵਾਹ ਨਹੀਂ ਕਰਦੇ, ਉਹ ਸਿਰਫ ਤੇ ਸਿਰਫ ਜਿਹੜੀ ਆ ਉਹ ਜਿਹੜੀ ਝੰਡੀ ਵਾਲੇ ਨੇ ਉਹਨਾਂ ਦੀ ਪਰਵਾਹ ਕਰਦੇ ਆ। ਮੈਨੂੰ ਨਹੀਂ ਲੱਗਦਾ ਐਮਐਲਏਆਂ ਦੀ ਕੋਈ ਇਹਦੇ ਵਿੱਚ ਉਹਨਾਂ ਨੂੰ ਵੀ ਤਕਲੀਫ ਹੋਊਗੀ, ਉਹ ਕਹਿਣ ਚਾਹੇ ਨਾ, ਪਰ ਉਰੇ ਦੇ ਜਿਹੜੇ ਅਫਸਰ ਨੇ ਕਾਰਪੋਰੇਸ਼ਨ ਦੇ ਲੱਗੇ ਹੋਏ, ਮੈਂ ਦੇਖਿਆ ਵੀ ਉਹ ਸਾਫ਼-ਸਾਫ਼ ਕਰਕੇ ਉਹ ਐਮਐਲਏਆਂ ਦਾ ਮੂੰਹ ਨਹੀਂ ਸੁੱਕਦਾ ਸੀ ਤੇ ਉਹ ਉਹਨਾਂ ਵੱਲ ਮੂੰਹ ਨਹੀਂ ਕਰਦਾ ਸੀ। ਇਹ ਤਾਂ ਸਥਿਤੀ ਆ। ਦੂਜੀ ਤੁਸੀਂ ਇੱਕ ਸਵਾਲ ਪੁੱਛਿਆ ਜਿਹੜਾ, ਕੀ ਪੁੱਛਿਆ ਸੀ ਮੈਂ?
ਉਦਯੋਗਿਕ ਕ੍ਰਾਂਤੀ ਕਹਿ ਰਹੇ ਨੇ ਮੰਤਰੀ ਸਾਹਿਬ।
ਦੇਖੋ ਗੱਲ ਇਹ ਆ, ਮੈਂ ਕਹਿੰਦਾ ਆਉਣੀ ਚਾਹੀਦੀ ਆ, ਚੰਗੀ ਗੱਲ ਆ ਜੇ ਉਹ ਕਹਿ ਰਿਹਾ, ਪਰ ਮੈਂ ਇੱਕ ਵੀ ਇੱਕ ਵੀ ਇੰਡਸਟਰੀ ਕਿਹੜੀ ਆ ਜੀ?
ਇਨਵੈਸਟਮੈਂਟ ਆਈ ਹੈ ਬਹੁਤ ਬਾਹਰੋਂ।
ਮੁਬਾਰਕਾਂ ਜੀ ਮੁਬਾਰਕਾਂ, ਟਰਾਈਡੈਂਟ ਵਾਲੇ ਅੱਜ ਦੋ ਕਮਰੇ ਅੱਗੇ ਪਾ ਰਹੇ ਆ। ਮੁਬਾਰਕਾਂ ਜੀ ਮੁਬਾਰਕਾਂ, ਅੱਜ ਹੀਰੋ ਵਾਲੇ ਚਾਰ ਕਮਰੇ ਅੱਗੇ ਪਾ ਰਹੇ ਆ। ਮੁਬਾਰਕਾਂ ਜੀ, ਉਸ ਵਾਲੇ ਅੱਗੇ ਕਰ ਰਹੇ ਆ। ਤੁਸੀਂ ਮੈਨੂੰ ਇਹ ਦਿਖਾਓ ਕੋਈ ਨਵਾਂ ਬੰਦਾ ਇੱਕ ਵੀ ਕੋਈ ਆਇਆ ਹੋਵੇ ਜਿਹੜਾ ਕੋਈ ਵੀ ਜਿਹਦੇ ਘਰ ਬਣਿਆ ਉਹਨੇ ਇੱਕ ਨਵਾਂ ਕਮਰਾ ਬਾਥਰੂਮ ਪਾਉਣਾ ਹੀ ਹੁੰਦਾ, ਤੇ ਉਸੇ ਤਰੀਕੇ ਨਾਲ ਜਿਹੜਾ ਫੈਕਟਰੀ ਵਾਲਾ ਏ ਉਹਨੇ ਆਪਣੀ ਐਕਸਪੈਂਸ਼ਨ ਕਰਨੀ ਹੁੰਦੀ ਆ। ਉਹ ਸੋਨਾਲੀਕਾ ਵਾਲੇ ਨੂੰ ਬਿਠਾ ਲੈਂਦੇ ਨਾਲ, ਉਹ ਕੀ ਕਹੇ ਵਿਚਾਰਾ? ਉਹ ਮੂਹਰੇ ਕਹਿਣ ਦਾ ਜੀ ਮੰਤਰੀ ਜੀ ਕੱਲ ਨੂੰ ਕਿਤੇ ਕੋਈ ਹੋਰ ਬਿਜਲੀ ਨਾ ਬੰਦ ਕਰ ਦੇਣ, ਉਹ ਡਰਦਾ ਕਹਿਣ ਦਾ ਹੀ ਚਾਰ ਕਮਰੇ ਪਾਤੇ ਜੀ, ਮੈਂ ਕਰੂੰਗਾ ਜੀ ਇੰਨੇ ਸੌ ਦੀ ਕਰੋ। ਉਹ ਤਾਂ ਆਪਣੇ ਘਰ ਦੇ ਹੀ ਨੇ ਵਿਚਾਰੇ, ਉਹਨਾਂ ਨੇ ਤਾਂ ਪੰਜਾਬ ਦੇ, ਉਹਨਾਂ ਨੇ ਤਾਂ ਕਰਨੀ ਉਹ ਕਰਨੀ ਆ। ਤੁਸੀਂ ਇਹ ਦੱਸੋ ਵੀ ਕਿਹੜਾ ਜਿਹੜਾ ਟਾਟਾ ਆ ਰਿਹਾ ਸੀ ਤੁਹਾਡਾ, ਬੀ ਐਮ ਡਬਲਿਊ ਆ ਰਹੀ ਸੀ, ਉਹ ਕਿਹੜੀ ਰੇਸ ਤੇ ਆ, ਉਹ ਕਿੱਥੇ ਚੱਲ ਰਹੇ ਆ? ਇਹ ਤਾਂ ਵਿਚਾਰੇ ਉਰੇ ਹੀ ਸੀ ਪਹਿਲਾਂ ਹੀ।
ਜਾਣ ਤੋਂ ਬਾਅਦ ਆਣਗੇ ਨਾ।
ਬਿੱਟੂ ਜੀ,
ਬਿੱਟੂ ਜੀ, ਸ਼ਹਿਰ
ਹਾਂ,
ਲੁਧਿਆਣਾ ਲੁਧਿਆਣਾ ਰੇਲਵੇ ਸਟੇਸ਼ਨ ਜਿਹੜਾ ਲੁਧਿਆਣਾ ਰੇਲਵੇ ਸਟੇਸ਼ਨ
ਵਾਸੀ ਸ਼ਹਿਰ ਵਾਸੀ ਤੁਹਾਨੂੰ ਬਹੁਤ ਮਿਸ ਕਰ ਰਹੇ ਨੇ, ਲੁਧਿਆਣਾ ਸ਼ਹਿਰ ਵਾਸੀ ਤੁਹਾਨੂੰ ਬਹੁਤ ਮਿਸ ਕਰ ਰਹੇ ਨੇ, ਕਿਉਂਕਿ ਦਸ ਸਾਲ ਤੁਸੀਂ ਬਤੌਰ ਮੈਂਬਰ ਪਾਰਲੀਮੈਂਟ ਤੇ ਰਹੇ ਹੋ, ਪਰ ਹੁਣ ਜਿਹੜੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਬਹੁਤ ਘੱਟ ਲੋਕਾਂ ਦੇ ਨਜ਼ਰ ਆਉਂਦੇ ਨੇ।
ਇੱਕ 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 ਮਿੰਟ, ਉਹ ਜਦੋਂ ਮੈਂ ਆ ਗਿਆ ਕਿਸੇ ਦਿਨ, ਉਹ ਉਦਣ ਜ਼ਰੂਰ ਆ ਜਾਇਆ ਕਰਨਗੇ। ਹੁਣ ਮੈਂ ਆਉਣਾ ਵਧਾਉਣਾ, ਮੈਨੂੰ ਇਹ ਲੱਗਦਾ ਵੀ ਮੈਨੂੰ ਆਉਣਾ ਵਧਾਉਣਾ ਪੈਣਾ, ਫਿਰ ਉਹ ਵੀ ਆਂਦੇ ਰਹਿਣਗੇ।
ਆਏ ਹੋਏ ਨੇ, ਆਏ ਹੋਏ ਨੇ, ਆਏ ਹੋਏ ਨੇ। ਬਿੱਟੂ ਜੀ, ਲੁਧਿਆਣਾ ਲੁਧਿਆਣਾ ਰੇਲਵੇ ਸਟੇਸ਼ਨ ਨੂੰ ਕਿੰਨਾ ਕੁ ਸਮਾਂ ਲੱਗੇਗਾ? ਹਾਲਾਂਕਿ ਉਹਦੀ ਡੈਡਲਾਈਨ ਜਿਹੜੀ ਹੈ ਨਿਕਲ ਚੁੱਕੀ ਹੈ ਲੁਧਿਆਣਾ ਰੇਲਵੇ ਸਟੇਸ਼ਨ ਦੀ।
ਦੇਖੋ, ਨਹੀਂ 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 ਇਹ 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 ਦੇਖੋ, ਮੈਂ ਇੱਕ ਮੇਰੀ ਬੇਨਤੀ ਆ, ਮੈਂ ਮੰਤਰੀ ਆ ਤੇ ਲੁਧਿਆਣੇ ਦਾ, ਇਹ ਡੈਡਲਾਈਨ ਆ ਕੋਈ ਸੱਚੀ ਗੱਲ ਆ, ਕੋਈ ਡੈਡਲਾਈਨ ਨਹੀਂ ਗੀ। ਇਹ ਜਾ ਕੇ ਸਤਾਈ ਚ ਪੂਰਾ ਹੋਊਗਾ, ਛੱਬੀ ਚ ਵੀ ਨਹੀਂ। ਛੱਬੀ ਚ ਵੀ ਜਿਹੜੀ ਡੈਡਲਾਈਨ ਦਿੱਤੀ ਆ, ਉਹ ਡੈਡਲਾਈਨ ਮੈਨੂੰ ਪਤਾ ਹੈ, ਉਹ ਤਾਂ ਅਸੀਂ ਇਹਨਾਂ ਨੂੰ ਠੇਕੇਦਾਰਾਂ ਤੇ ਮਹਿਕਮੇ ਵਾਲਿਆਂ ਨੂੰ ਦਿੰਨੇ ਆ ਵੀ ਕਰੋ ਕੰਮ ਦੱਬ ਕੇ, ਪਰ ਉਹ ਡੈਡਲਾਈਨ ਹਜੇ ਕੋਈ ਨਹੀਂ ਗੀ। ਐਡਾ ਬੜਾ ਰੇਲਵੇ ਸਟੇਸ਼ਨ ਬਣ ਰਿਹਾ, ਇਹ ਚ ਡੈਡਲਾਈਨ ਕਿਉਂ ਨਹੀਂ ਹੋ ਸਕਦੀ? ਕਿਉਂਕਿ ਬਾਕੀ ਮੁਲਕ ਨੇ ਜਿਹੜੇ, ਜਦੋਂ ਕੋਈ ਵੀ ਰੇਲਵੇ ਸਟੇਸ਼ਨ ਬਣਦਾ ਏ ਕਿਸੇ ਵੀ ਯੂਰਪੀਅਨ ਕੰਟਰੀਜ਼ ਜਾਂ ਬਾਹਰ, ਉਹ ਉਹਨੇ ਜਿੰਨੇ ਸਾਲ ਕੰਮ ਚੱਲਦਾ ਉਹਨੇ ਲਈ ਟਰੈਕ ਬੰਦ ਹੋ ਜਾਂਦੇ ਆ। ਆਪਣੇ ਟਰੈਕ ਆਪਾਂ ਕਿਉਂਕਿ ਜਿੰਨੀ ਸੁੱਖ ਨਾਲ ਆਬਾਦੀ ਆ ਨਹੀਂ ਬੰਦ ਕਰ ਸਕਦੇ, ਤੇ ਆਲੇ ਦੁਆਲੇ ਵਾਲਾ ਕੰਮ ਤਾਂ ਸੌਖਾ ਹੋ ਜਾਂਦਾ। ਜਦੋਂ ਉੱਤੇ ਕੰਕੋਰਸ ਦਾ ਕੰਮ ਹੋਣਾ ਏ, ਉੱਤੇ ਜਿਹੜਾ ਆਪਾਂ ਨਵੇਂ ਏਅਰਪੋਰਟ ਵਾਂਗੂ ਬਣਾਉਣ ਦੀ ਜਿਹੜੀ ਇਹ ਚੱਲ ਰਹੇ ਆ, ਉਹ ਟ੍ਰੇਨਾਂ ਨੂੰ ਹੁਣ ਜਿਵੇਂ ਤੁਸੀਂ ਦੇਖੋਗੇ ਬਹੁਤ ਟ੍ਰੇਨਾਂ ਨੂੰ ਵਿਘਨ ਪੈ ਰਹੇ ਆ ਕਈਆਂ ਨੂੰ, ਲੋਕਲ ਜਿਹੜੇ ਦੋ ਲਾਈਨਾਂ ਨੇ ਉਹ ਬੰਦ ਕੀਤੀਆਂ ਹੁਣ ਵੀ ਲਗਾਤਾਰ ਭਾਈ ਦੋ ਮਹੀਨੇ ਕੰਮ ਕਰੋ। ਇਸ ਕਰਕੇ ਉਹਦੇ ਕਰਕੇ ਟਾਈਮ ਲਾਈਨ ਆ ਜਿਹੜੀ ਉਹ ਦੇਣੀ ਔਖੀ ਆ, ਪਰ ਫਿਰ ਵੀ ਇਹ ਸਤਾਈ ਦੇ ਕਿਤੇ ਅਖੀਰ ਤੱਕ ਜਾ ਕੇ ਇਹ ਪੂਰਾ ਹੋਊਗਾ।
ਅੱਛਾ, ਮਨਰੇਗਾ ਮਨਰੇਗਾ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ, ਮਨਰੇਗਾ ਨੂੰ ਲੈ ਕੇ ਸਰ
ਉਹਦੇ ਬਾਰੇ ਮੈਂ ਇੱਕ ਵੱਡੀ ਪ੍ਰੈਸ ਕਾਨਫਰੰਸ ਨਾਲ ਇਸ ਬਾਰੇ ਇਹ ਅਲੱਗ ਕਰੂੰਗਾ।
ਰਾਜਾ ਵੜਿੰਗ ਜੀ ਕਰ ਰਹੇ।
ਇੱਕੋ ਹੀ ਮੈਂ ਗੱਲ ਕਹਿ ਰਿਹਾ, ਮੈਂ ਇੱਕੋ ਹੀ ਬੇਨਤੀ ਕਰ ਰਿਹਾ, ਰਾਜਾ ਵੜਿੰਗ ਸਾਹਿਬ ਜਾਂ ਮੈਂ ਪਹਿਲਾਂ ਐਮਪੀ ਸੀ, ਉਹ ਹੁਣ ਐਮਪੀ ਨੇ, ਉਹ ਮੈਨੂੰ ਇੱਕ ਵੀ ਦੱਸ ਦੇਣ। ਮੈਂ ਵੀ ਪੰਦਰਾਂ ਸਾਲ ਲਗਾਤਾਰ ਇਸੇ ਗੱਲ ਦੇ ਦੇਖਦਾ ਸੀ, ਚਾਹੇ ਕੋਈ ਸਰਕਾਰ ਰਹੀ ਪੂਰੇ, ਉਹ ਸਰਕਾਰ ਨੇ ਕਦੇ ਵੀ ਸੌ ਦਿਨ ਦਾ ਕੰਮ ਸਾਡੇ ਜਿਹਨੇ ਮ- ਮ- ਜਿਹਨੇ ਕੰਮ ਕਰਨਾ ਸੀ, ਮਿਹਨਤਕਸ਼ ਨੂੰ, ਚਾਹੇ ਉਹ ਪਿੰਡ ਦਾ ਆਮ ਬੰਦਾ ਸੀ, ਚਾਹੇ ਮਜ਼ਦੂਰ ਸੀ, ਉਹਨੂੰ ਸੌ ਦਿਨ ਦਾ ਕੰਮ ਕਦੇ ਨਹੀਂ ਮਿਲਿਆ। ਇਹਦਾ ਮਤਲਬ ਨਹੀਂ ਮਿਲਿਆ, ਇਹਦਾ ਮਤਲਬ ਕਿਤੇ ਨਾ ਕਿਤੇ ਲੂਪ ਹੋਲਸ ਨੇ, ਕਿਤੇ ਨਾ ਕਿਤੇ ਕੋਈ ਕਮੀ ਹੈ, ਜਿਹਦੇ ਕਰਕੇ ਜਦੋਂ ਸੌ ਦਿਨ ਦਾ ਕੰਮ ਗਰੰਟੀ ਆ ਤੇ ਉਹ ਚਾਲੀ ਦਿਨ ਤੋਂ ਬਾਅਦ ਕੰਮ ਹੀ ਨਹੀਂ ਮਿਲਿਆ। ਲੁਧਿਆਣੇ 'ਚ ਮੈਂ ਰੋਜ਼ ਮੀਟਿੰਗਾਂ ਕਰਦਾ ਸੀ, ਮੈਂ ਕੱਢ ਕੇ ਤੁਹਾਡੇ ਮੂਹਰੇ ਰੱਖ ਦੂੰਗਾ। ਜੇ ਉਹ ਨਹੀਂ ਹੋ ਰਿਹਾ ਤੇ ਇਹਦੇ ਵਿੱਚ ਜੇ ਇੱਕ ਸੌ ਪੱਚੀ ਦਿਨ ਕਰਨੇ ਸੀ, ਕਿਉਂਕਿ ਹੁਣ ਮੋਦੀ ਸਾਹਿਬ ਨੇ, ਸ਼ਿਵਰਾਜ ਚੌਹਾਨ ਜੀ ਨੇ ਇਹ ਕਿਹਾ ਵੀ ਇੱਕ ਸੌ ਪੱਚੀ ਦਿਨ। ਪਹਿਲਾਂ ਜੇ ਸੌ ਹੀ ਪੂਰੇ ਨਹੀਂ ਹੋ ਰਹੇ ਸੀ, ਕਾਗਜ਼ਾਂ 'ਚ ਸੌ ਕਰਨੇ ਆ, ਮਿਲਦੇ ਹੈ ਨਹੀਂ ਸੀ, ਤੇ ਜੇ ਇੱਕ ਸੌ ਪੱਚੀ ਦਿਨ ਲੋਕਾਂ ਨੂੰ ਦਿਹਾੜੀ ਦੇਣੀ ਆ, ਕੰਮ ਦੇਣਾ, ਤੇ ਉਹਦੇ 'ਚ ਬਦਲਾਅ ਕਰਨਾ ਬੜਾ ਜ਼ਰੂਰੀ ਸੀ। ਸਟੇਟ ਗਵਰਨਮੈਂਟ ਆ ਜਿਹੜੀ, ਉਹ ਸਟੇਟ ਗਵਰਨਮੈਂਟ ਆਪਾਂ ਪਹਿਲਾਂ ਹੀ ਕਹੀ ਜਾਂਦੇ ਆ ਐਵੇਂ। ਕਾਂਗਰਸ ਦੀ ਤਾਂ ਪਹਿਲੀ ਗੱਲ ਕਿਤੇ ਸਟੇਟ ਗਵਰਨਮੈਂਟ ਹੈ ਹੀ ਨਹੀਂ, ਇਹ ਰੌਲਾ ਕਾਹਦਾ ਪਾਉਂਦੇ ਆ? ਇਹ ਇਹ ਤਾਂ ਤਿੰਨਾਂ 'ਚ ਨਹੀਂ, ਤੇਰਾਂ 'ਚ ਨਹੀਂ, ਇਹਨਾਂ ਨੂੰ ਇਹਨਾਂ ਨੂੰ ਪੁੱਛੇ। ਦੂਜੀ ਗੱਲ, ਇਹ ਪੈਸਾ ਹੈ ਜਿਹੜਾ, ਚਾਹੇ ਸੈਂਟਰ ਕੋਲ ਆ ਚਾਹੇ ਸਟੇਟ ਕੋਲ ਆ, ਪੈਸਾ ਕਿਹਦਾ? ਲੋਕਾਂ ਦਾ, ਟੈਕਸ ਦਾ, ਵੈਟ ਦਾ, ਜੀਐਸਟੀ ਦਾ ਪੈਸਾ। ਸੈਂਟਰ ਕੋਲ ਵੀ ਉਹੀ ਆ, ਇੱਥੇ ਵੀ ਉਹੀ ਆ। ਹੁਣ ਇਹਦੇ ਨਾਲ ਕੀ ਹੋਊਗਾ? ਇਹਦੇ ਨਾਲ ਜਦੋਂ ਜਦੋਂ ਆਪਣਾ ਕੁਝ ਲੱਗਦਾ ਨਾ, ਤੇ ਫਿਰ ਉਹ ਉਹ ਪਰਾਏ ਦੀ ਚੀਜ਼ ਤਾਂ ਪਰਾਈ ਲੱਗਦੀ ਆ, ਜਦੋਂ ਆਪਣੀ ਲੱਗਦੀ ਆ ਉਹਨੂੰ ਬੰਦਾ ਸਾਂਭ ਕੇ ਰੱਖਦਾ। ਹੁਣ ਜਦੋਂ ਆਪ ਵਿੱਚ ਹਿੱਸਾ ਦੇਣਾ ਪਊਗਾ, ਹੁਣ ਕੰਮ ਵੀ ਹੋਊਗਾ। ਅੱਜ ਤੱਕ ਮਨਰੇਗਾ 'ਚ ਮੈਂ ਕਹਿ ਕੇ ਥੱਕ ਗਿਆ ਆਪਣੇ ਡੀਸੀਆਂ ਨੂੰ, ਜਦੋਂ ਮੀਟਿੰਗ ਹੁੰਦੀ ਸੀ ਦਿਸ਼ਾ ਦੀ, ਅਰੇ ਬਈ ਕੋਈ ਚੀਜ਼ ਤਾਂ ਦਿਖਾ ਦਿਓ ਮੈਨੂੰ ਬਣੀ ਹੋਈ, ਇੱਕ ਹੀ ਦਿਖਾ ਦਿਓ ਮੈਨੂੰ। ਮੈਂ ਬਲਾਕਾਂ 'ਚ ਕਹਿ ਕੇ ਥੱਕ ਗਿਆ, ਇੱਕ ਇੱਕ ਬਲਾਕ 'ਚ ਕੋਈ ਮਾਡਲ ਮਾਡਲ ਦਿਖਾ ਦਿਓ, ਨਹੀਂ ਦਿਖਾ ਸਕੇ। ਕਿਉਂ? ਕਿਉਂਕਿ ਸਾਰਾ ਪੈਸਾ ਰੋੜਦੇ ਸੀ, ਉਹਨੂੰ ਇੱਧਰ ਤੋਂ ਜਾ ਕੇ ਦਿਖਾਉਂਦੇ ਸੀ, ਮਿੱਟੀ ਇੱਧਰ ਤੋਂ ਇੱਧਰ ਹੋ ਗਈ, ਇੱਧਰੋਂ ਇੱਧਰ ਹੋ ਗਈ, ਹੁੰਦਾ ਕੁਛ ਨਹੀਂ ਸੀ ਥੱਲੇ। ਹੁਣ ਇਹਦੇ ਨਾਲ ਮੈਂ ਪ੍ਰੋਪਰ ਤੁਹਾਡੇ ਨਾਲ ਪ੍ਰੈਸ ਕਾਨਫਰੰਸ ਕਰੂੰਗਾ ਵੀ ਆਪਣੇ ਜਿਵੇਂ ਪਾਣੀ ਥੱਲੇ ਜਾ ਰਹੇ ਆ, ਉਹਦੇ ਲਈ ਮਨਰੇਗਾ 'ਚ ਕੰਮ ਕੀਤਾ ਜਾਊ। ਆਪਣੇ ਜਿਵੇਂ ਪਾਣੀ ਹੜ੍ਹਾਂ 'ਚ ਕਈ ਜਗ੍ਹਾ ਭਰ ਜਾਂਦਾ, ਸੇਮ ਆ ਜਾਂਦੀ ਆ, ਉਹਦੇ 'ਚ ਕੰਮ ਕੀਤਾ ਜਾਊ। ਪਰ ਇਹ ਦੇਖਿਆ ਜਾਊਗਾ ਵੀ ਕੰਮ ਇੱਕ ਸੌ ਪੱਚੀ ਦਿਨਾਂ ਦਾ ਮਿਲੇ, ਇਹ ਗਰੰਟੀ ਕੀਤੀ ਜਾਊਗੀ। ਇਸ ਕਰਕੇ ਬਦਲਿਆ। ਪਹਿਲਾਂ ਤੁਸੀਂ ਆਪ ਵੜਿੰਗ ਸਾਹਿਬ ਨੇ ਜੇ ਜਦੋਂ ਵੀ ਪ੍ਰੈਸ ਕਾਨਫਰੰਸ ਕਰਨਗੇ, ਤੁਸੀਂ ਪੁੱਛ ਲਿਓ ਵੀ ਆਪ ਉਹਨਾਂ ਨੂੰ ਵੀ ਤੁਸੀਂ ਤਿੰਨ ਮਹੀਨੇ ਬਾਅਦ ਮੀਟਿੰਗ ਕਰਦੇ ਹੋ ਦਿਸ਼ਾ ਦੀ, ਤੁਸੀਂ ਦੇਖਿਆ ਕੋਈ ਇੱਕ ਇੱਕ ਵੀ ਜਿਹਨੂੰ ਸੌ ਦਿਨ ਦਾ ਕੰਮ ਮਿਲ ਗਿਆ ਹੋਵੇ? ਕਿਉਂ ਨਹੀਂ ਮਿਲਿਆ?